ਓਏ, ਇੱਕ ਮਿੰਟ ਯਾਰ, ਰੌਲਾ ਕਰੋ ਯਾਰ, ਕੀ ਕਮਾਲ ਹੋ ਗਈ ਤੁਹਾਡੀ? ਗੁਰੂ ਘਰ ਦੀ ਖੜੇ ਹੋ। ਓਏ, ਸ਼ਾਂਤ ਹੋ ਜਾਓ, ਕਰੋ ਸ਼ਾਂਤ ਆਰਾਮ ਨਾਲ।
ਥੱਲੇ ਕਰ ਲਈਏ।
ਠੀਕ ਆ ਜੀ, ਠੀਕ ਆ ਇੱਥੇ।
ਯਾਰ ਮੇਰੀ
ਉਹ ਪੱਖੇ ਦੀ ਆਵਾਜ਼ ਆਉਂਦੀ, ਪੱਖੇ ਬੰਦ
ਯਾਰ ਬੇਨਤੀ ਸੁਣ ਲਓ, ਇਹ ਕਿਹੜਾ ਕੋਈ ਪ੍ਰੈਸ ਕਾਨਫਰੰਸ ਕਰਨੀ ਆਪਾਂ?
ਗੁਰੂ ਘਰ
ਮੈਂ ਪਹਿਲਾਂ ਤਾਂ ਦੇਖੋ,
ਢੀਂਡਸਾ ਸਾਹਿਬ, ਅੱਜ ਅਕਾਲ ਤਖਤ ਸਾਹਿਬ ਆਪਣਾ ਸਪਸ਼ਟੀਕਰਨ ਦਿੱਤਾ ਜੀ, ਕੀ ਕਹਿਣਾ?
ਹਲੋ, ਖਲੋ ਜਾਓ ਯਾਰ, ਖਲੋ ਜਾਓ, ਖਲੋ ਜਾਓ, ਥੱਲੇ ਉਤਰੋ ਯਾਰ। ਇੱਕ ਮਿੰਟ ਢੀਂਡਸਾ ਸਾਹਿਬ, ਥੱਲੇ ਹੋ ਯਾਰ, ਸਟੈਪ ਲਓ, ਥੱਲੇ ਰਹੋ, ਥੱਲੇ ਰਹੋ, ਫੋਟੋ
ਥੋੜੀ ਮਾਰੀ ਜਾਓਗੇ।
ਦੇਖੋ, ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ ਜਥੇਦਾਰ ਸਾਹਿਬਾਨ ਦਾ, ਉਸ ਦੇ ਸੰਬੰਧੀ ਅੱਜ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਅਸੀਂ ਸੌਂਪ ਕੇ ਆਏ ਹਾਂ ਤੇ ਜੋ ਵੀ ਭਵਿੱਖ ਵਿੱਚ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਅਸੀਂ ਉਹਦੇ ਤੇ ਪੂਰਨ ਫੁੱਲ ਚੜਾਵਾਂਗੇ।
ਤੂੰ ਫਰੇਮ ਚ ਨਾ ਸਾਈਡ ਤੇ ਆ ਜਾ।
ਤੇ ਮੈਂ ਇਹ ਵੀ ਕਹਿਣਾ ਵੀ ਅਸੀਂ ਚਾਹੇ ਜੋ ਵੀ ਕੋਈ ਆਪਸ 'ਚ ਜੋ ਹੋ ਸਕਦੀ ਹੈ, ਸਾਰਾ ਅਸੀਂ ਜਿਹੜਾ ਹਰ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਵਾਸਤੇ ਸਿਰਮੌਰ।
ਢੀਂਡਸਾ ਸਾਹਿਬ, ਤੁਸੀਂ ਪਹਿਲੋਂ ਵੀ ਆਏ ਸੀਗੇ, ਹਲੇ ਸੱਦਿਆ ਨਹੀਂ ਸੀ ਤੁਹਾਨੂੰ ਗਿਆ, ਤੁਸੀਂ ਪਹਿਲੋਂ ਆ ਕੇ ਮਾਫੀਨਾਮਾ ਮੰਗ ਗਏ ਸੀਗੇ, ਮਾਫੀਨਾਮਾ ਸੀਗਾ। ਇਹ ਫਿਰ ਸਪਸ਼ਟੀਕਰਨ ਤੁਹਾਡੇ ਕੋਲੋਂ ਮੰਗਿਆ ਗਿਆ ਸੀਗਾ ਕਿ ਉਹ ਜਿਹੜਾ ਮਾਫੀਨਾਮਾ ਤੁਹਾਡਾ ਕਬੂਲ ਨਹੀਂ ਹੋਇਆ ਸੀਗਾ।
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ,
ਹੂੰ ਹੂੰ
ਸਾਹਮਣੇ ਦੇਖ ਕੇ
ਇਸ ਮੁੱਦੇ ਬਾਰੇ ਮੈਂ ਹੋਰ ਕੋਈ
ਢੀਂਡਸਾ ਸਾਹਿਬ, ਇੱਧਰ ਵੇਖ ਕੇ
ਢੀਂਡਸਾ ਸਾਹਿਬ, ਸਾਹਮਣੇ ਦੇਖ।
ਗੱਲ ਨਹੀਂ ਕਰਨਾ ਚਾਹੁੰਦਾ।
ਜੀ।
ਤੁਸੀਂ ਸਾਰੇ ਜਾਣਦੇ ਹੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ ਹੁਕਮ ਕੀਤਾ ਹੈਗਾ ਵੀ ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਕਿਸੇ ਨੇ ਕੋਈ ਟਿੱਪਣੀ ਇਸ ਸੰਬੰਧੀ ਨਹੀਂ ਕਰਨੀ। ਸੋ ਕਿਰਪਾ ਕਰਕੇ ਨਾ ਹੀ ਮੈਨੂੰ ਇਸ ਸੰਬੰਧੀ ਕੋਈ ਸਵਾਲ ਕਰੋ ਤੇ ਨਾ ਹੀ ਮੈਂ ਇਹਦਾ ਕੋਈ ਜਵਾਬ ਜਿਹੜਾ ਹੈ ਦੇਣਾ ਚਾਹੁੰਦਾ। ਉਹ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਆਊਗਾ, ਉਹ ਸਾਨੂੰ ਪ੍ਰਵਾਨ ਹੈ
ਢੀਂਡਸਾ ਸਾਹਿਬ,
ਢੀਂਡਸਾ ਸਾਹਿਬ, ਲੱਗਦਾ ਕਿ
ਬਸ।
ਸੁਧਾਰ ਲਹਿਰ ਜਿਹੜੇ ਆਪਾਂ ਅਸਤੀਫੇ ਦੇ ਦਿੱਤੇ ਸੀ,
ਹੁਣ ਅੱਗੇ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖਤ ਸਾਹਿਬ ਵੱਲੋਂ? ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖਤ ਸਾਹਿਬ?
ਦੇਖੋ, ਉਹ ਤਾਂ ਅਕਾਲ ਤਖਤ ਸਾਹਿਬ ਦਾ ਪ੍ਰੈਰੋਗੇਟਿਵ ਹੈ। ਮੈਂ ਤਾਂ ਇਹ ਕਹਿਣਾ ਵੀ ਜੋ ਸਾਨੂੰ ਕੁਝ ਵੀ ਕਹਿਣਗੇ, ਜੋ ਸਾਨੂੰ ਸਜ਼ਾ ਲਾਉਣ, ਕੁਝ ਕਰਨ, ਅਸੀਂ ਉਹਦੇ ਵਾਸਤੇ ਹਾਜ਼ਰ ਹਾਂ।
ਅਕਾਲੀ ਦਲ ਵੱਲੋਂ, ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿਹੜੇ ਅਹੁਦੇ ਮਿਲੇ ਸੀ, ਆਪਾਂ ਨੂੰ ਅਸਤੀਫਾ ਦੇ ਕੇ ਆਪਾਂ ਆਏ ਆ।
ਤੁਹਾਡੇ ਫੈਸਲੇ ਹੈਗੇ ਸੀ ਉਹ?
ਦੇਖੋ, ਮੈਂ ਇੱਕ ਮੇਰੀ ਬੇਨਤੀ ਸੁਣ ਲਓ। ਮੈਂ ਉਹ ਜੋ ਸਪਸ਼ਟੀਕਰਨ ਦੇਣਾ ਸੀ ਅਕਾਲ ਤਖਤ ਸਾਹਿਬ ਨੂੰ ਦੇਤਾ, ਸੌਂਪਤਾ, ਅੱਗੇ ਉਹਨਾਂ ਨੇ ਦੇਖਣਾ ਹੈਗਾ। ਮੈਂ ਹੁਣ ਉਹਦੇ ਬਾਰੇ ਅੱਜ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਸਰ, ਤੁਸੀਂ ਅਸਤੀਫਾ ਦਿੱਤਾ, ਤੁਸੀਂ ਅਸਤੀਫਾ ਦਿੱਤਾ ਹੈ, ਉਹਦਾ ਕਾਰਨ ਕੀ ਹੈ ਅਸਤੀਫਾ ਦੇਣ ਦਾ?
ਮੈਂ ਕੋਈ ਟਿੱਪਣੀ ਨਹੀਂ ਕਰਨੀ। ਦੇਖੋ, ਮੇਰੀ ਮਨ ਦੀ ਇੱਛਾ ਸੀ, ਕੋਈ ਕਿਸੇ ਦਾ ਕਾਰਨ ਨਹੀਂ, ਕੋਈ ਹੋਰ ਨਹੀਂ, ਮੇਰੀ ਮਨ ਦੀ ਇੱਛਾ ਸੀ ਮੈਂ ਅਸਤੀਫਾ ਦੇ ਕੇ ਜਾਵਾਂ।
ਜੀ।